ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਗਗਨ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਵਾਂਗੇ। ਅੱਜ ਵੀ ਤਕਰੀਬਨ ਨਗਾਂ ਦੀ ਗੱਲ ਕਰ ਲਈਏ ਤੇ ਸੱਤ ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਵੈੜਾਂ ਗੱਭਣ ਹੋਣਗੀਆਂ, ਠੀਕ ਹੈ ਜੀ, ਤੇ ਇੱਕ ਮੱਝ ਗੱਭਣ ਆ, ਤਿਆਰੀ ਦੇ ਵਿੱਚ ਹੀ ਆ ਬਸ ਕੋਈ ਦੋਸਤੋ ਦੁਪਹਿਰ ਸ਼ਾਮ ਤੱਕ ਜਿਹੜੀ ਸੂ ਪਊਗੀ। ਇੱਕ ਜਿਹੜੀ ਮੱਝ ਸੂਈ ਸਵਾਈ ਹੈ ਤੇ ਦੋ ਵੈੜਾਂ ਇੱਧਰ ਤੁਸੀਂ ਵੇਖੋਗੇ ਇਹ ਸੂਈਆਂ ਸਵਾਈਆਂ ਨੇ। ਤੇ ਟੋਟਲ ਜਿਹੜੇ ਇਹ ਸੱਤ ਨਗ ਆ, ਸੱਤਾਂ ਨਗਾਂ ਦੀ ਡਿਟੇਲ ਆਪਾਂ ਲਵਾਂਗੇ ਗਗਨ ਵੀਰ ਤੋਂ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਇੱਕੀ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਬਾਰਾਂ ਵੱਜ ਕੇ ਕੋਈ ਦਸ ਪੰਦਰਾਂ ਮਿੰਟ ਦਾ ਸਮਾਂ ਹੈ, ਠੀਕ ਹੈ ਜੀ। ਤੇ ਮਾਲ ਚੰਗਾ ਸਾਫ ਸੁਥਰਾ ਪਸ਼ੂ ਆ, ਤੇ ਜਿਹੜੇ ਪਸ਼ੂ ਸੂਏ ਸਵਾਏ ਮੇਰਾ ਭਰਾ ਕੋਈ ਦੋ ਟਾਈਮ ਚੋਕੇ ਚਾਰ ਟਾਈਮ ਚੋਕੇ ਤਸੱਲੀ ਆਪਣੀ ਕਰ ਲਿਓ ਤੁਸੀਂ। ਤੇ ਗੱਭਣ ਪਸ਼ੂ ਲੈ ਜਾਂਦੇ ਹੋ ਤੇ ਇੱਥੇ ਤਿੱਪ ਕੇ ਵਰਾ ਕੇ ਤਸੱਲੀ ਆਪਣੀ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਹੈ ਜੀ। ਤੇ ਢੋਟੀਆਂ ਵਿੱਚ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੌਸ਼ਹਿਰੇ ਪੰਨੂਆਂ ਤੋਂ ਤਕਰੀਬਨ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਆ ਵੀਰ ਗਗਨ ਹੋਣਾ ਦੇ ਘਰ ਦੀ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਹੋਰ ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ।
ਟਾਈਮ ਸਿੱਤਾ? ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਅੱਜ ਭਾਊ ਨਹੀਂ ਆਪਣਾ ਤੇ ਸੰਡਿਆ ਕਿਤੇ।
ਪਾਉ ਨਹੀਂ ਨਾ, ਪਿੰਡ ਮੀਟਿੰਗ ਆ ਕੋਈ ਤੇ ਉੱਥੇ ਗਿਆ, ਦੋ ਮਿੰਟ ਉਹਨਾਂ ਆ ਜਾਣਾ, ਬਸ ਛੇਤੀ ਆ ਜਾਣਗੇ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਲੈ ਵੀ ਗਗਨ ਵੀਰੇ, ਜਿੱਦਾਂ ਇੱਕ ਆਪਾਂ ਸ਼ਾਰਟ ਦੇ ਵਿੱਚ ਦੱਸਿਆ, ਟੋਟਲ ਸੱਤ ਕੁ ਨਗ ਨੇ ਅੱਜ ਆਪਣੇ ਕੋਲ, ਤੇ ਤਿੰਨ ਵਹਿੜਾਂ ਤੇ ਇੱਕ ਮੈਂ ਚਾਰ ਗੱਭਣ ਤੇ ਤਿੰਨ ਸੂਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤਿੰਨ ਸੂਏ ਆ ਜੀ।
ਠੀਕ ਆ ਜੀ, ਚੰਗੇ ਸਾਫ ਸੁਥਰੇ ਪਸ਼ੂ ਵੈਸੇ ਲੈ ਸਾਰੇ ਆਂਦੇ ਯਾਰ ਕਿ ਕ੍ਰੋਸਾਂ ਕੀ ਜ਼ਿਆਦਾਤਰ ਹਨਾ
ਹਾਂਜੀ, ਬਹੁਤ ਚੰਗੇ ਸੰਧੂ ਸਾਹਿਬ, ਬਹੁਤ ਚੰਗੇ ਆ ਸੰਧੂ ਸਾਹਿਬ। ਹੁਣ ਗਾੜੀ ਨਾ ਥੋੜਾ ਜਿਹਾ ਤੁਹਾਨੂੰ ਪਤਾ ਗਰਮੀ ਦਾ ਆਉਂਦਿਆ ਵਾ ਸੀਜ਼ਨ, ਤੇ ਫਿਰ ਤੁਹਾਨੂੰ ਪਤਾ ਜਾਤ ਪਾਤ ਥੋੜਾ ਪਸ਼ੂ ਘੱਟ ਲੈਣਾ ਹੁਣ।
ਸੀਜ਼ਨ ਆ। ਠੀਕ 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 ਆ।
ਹਾਂਜੀ ਹਾਂਜੀ।
ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਵਧੇਰੇ ਆ, ਐਚ ਐਫ ਦੇ ਵਿੱਚ ਕ੍ਰੋਸ, ਜਰਸੀ ਦੇ ਵਿੱਚ ਕ੍ਰੋਸ ਵਹਿੜਾਂ ਤੁਹਾਨੂੰ ਦਿਖਾਈ ਦੇਣਗੀਆਂ। ਐਂਡ ਤੱਕ ਜੁੜੇ ਰਹੋ ਮੇਰਾ ਭਰਾ, ਪੂਰੀ ਵੀਡੀਓ ਦੇਖ ਲਿਓ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆਪਾਂ। ਸ਼ੁਰੂਆਤਾਂ ਕਰਾਂਗੇ। ਪਹਿਲੇ ਨੰਬਰ ਤੇ ਇੱਕ ਵਹਿੜ ਤੁਸੀਂ ਵੇਖੋਗੇ, ਡੱਬੀ ਵਹਿੜ ਆ, ਕੱਦ ਕਾਠ ਪੂਰਾ ਵੱਡਾ। ਦੋ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਆਪਾਂ, ਇਹ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਦੋ ਦੇ ਕੱਦ ਕਾਠ ਤੁਸੀਂ ਵੇਖੋ, ਪੰਜਾਬ ਵਾਲੀ ਜਰਸੀ ਦਿਖਾ ਦਿਆਂਗੇ ਤੇ ਆਹ ਜਿਹੜੀ ਐਚ ਐਫ ਦੇ ਵਿੱਚ ਕ੍ਰੋਸ। ਤੇ ਗਗਨ ਵੀਰੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ ਵੀਰ, ਕਿਵੇਂ ਆ?
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ, ਇਹ ਪਰਸੋਂ ਰਾਤ ਦੀ ਵੈੜ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ ਜੀ।
ਓਕੇ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਹੁਣ ਆਪਾਂ ਨਾ ਐ ਬਿਲਕੁਲ ਸਾਰੀ ਸਾਫ਼ ਕੀਤੀ ਆ।
ਹਾਂਜੀ,
ਹੁਣ ਇਹਦੇ ਥੱਲੇ ਮੇਰੇ ਹਿਸਾਬ ਨਾਲ ਇੱਕੀ ਵੀਹ ਲਾ ਲਓ ਤੁਸੀਂ, ਬੋਲਾ ਹੀ ਲਾਓ, ਵੀਹ ਕਿਲੋ ਐ ਠੰਡਾ ਬੋਲਾ ਆਊਗਾ।
ਆ
ਤੇ ਆ ਆ ਨਾ ਥੋੜੀ ਇੱਕ ਪਾਸੇ ਥੋੜੀ ਜਿਹੀ ਭਲੂਣ ਜੀ ਆ।
ਵੀਹ ਕਿਲੋ ਆ ਦਿਖਾ ਦਈਏ ਜੀ।
ਹਾਂਜੀ ਹਾਂਜੀ, ਆਵੇ।
ਆ
ਬਾਕੀ ਕੋਈ ਬਾਈ ਸ਼ਾਈ ਵਾਲਾ ਕੰਮ ਨਹੀਂ, ਚੋਣ ਚਾਣ ਬਹੁਤ ਚੰਗੀ ਆ ਵੱਛੀ, ਮਤਲਬ ਕੋਈ ਨਹੀਂ, ਮਤਲਬ ਕੋਈ ਨਹੀਂ ਆ।
ਹਾਂ, ਇਹ ਨੱਕੇ ਨੁੱਕੇ ਦਾ ਕੋਈ ਮਸਲਾ ਨਹੀਂ। ਤੇ ਇਹ ਕਿੱਦਾਂ ਦੀ ਸੂਈ ਆ?
ਸੰਧੂ ਸਾਹਿਬ ਪਰਸੋਂ ਰਾਤ ਦੀ ਸੂਈ ਆ, ਮਗਰ ਵੱਛੀ ਆਈ।
ਪਰਸੋਂ ਰਾਤ ਦੀ, ਮਗਰ ਵੱਛੀ ਆ। ਲਓ ਜੀ, ਵੱਛੀ ਵੀ ਤੁਹਾਨੂੰ ਦਿਖਾ ਦਈਏ, ਮਦਰ ਉੱਪਰ ਹੀ ਬੱਚਾ ਆ ਗਿਆ, ਡੱਬੀ ਵੱਛੀ ਆ ਗਈ, ਬਹੁਤ ਸੋਹਣੀ, ਠੀਕ ਆ ਜੀ।
ਹਾਂ
ਕ੍ਰੋਸ ਐਚ ਐਫ ਆ ਵੇਖੋ ਵੱਛੀ, ਇਹ ਪਰਸੋਂ ਦੀ ਸੂਈ ਹੈ ਗਗਨ, ਕਿੰਨੇ ਕ ਬੋਲੇ ਚ?
ਸੰਧੂ ਸਾਹਿਬ ਵੀਹ ਇੱਕੀ ਕਿਲੋ ਬੋਲਾ ਰੈਡੀ ਹੋਊਗਾ, ਛੱਬੀ ਸਤਾਈ ਕਿਲੋ ਦੁੱਧ ਆਰਾਮ ਨਾਲ ਵੈੜ ਭਰ ਦੂਗੀ।
ਹਾਂਜੀ, ਠੀਕ ਹੈ ਜੀ। ਲਓ ਵੀ ਇਸ ਵਕਤ ਵੀਹ ਇੱਕੀ।
ਹਾਂਜੀ, ਜਿਹੜਾ ਆਪਾਂ ਹੁਣ ਹੁਣ ਆਪਾਂ ਸੰਧੂ ਸਾਹਿਬ ਵੀਹ ਕਿਲੋ ਚੋ ਕੇ ਦੇਣਾ, ਵੀਰ ਮੇਰਾ ਜਿਹੜਾ ਮਰਜ਼ੀ ਆਵੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਇੱਕ ਵਾਰੀ ਚਲੋ ਸੂਸਵਾ ਦੇ ਵਿੱਚ ਐਨੀਮਲ ਆਇਆ, ਉਹ ਤੁਸੀਂ ਆਪ ਆਈਡੀਆ ਲਾ ਲਿਓ ਵੀ ਜਿਹੜੇ ਦੋ ਦੋ ਤਿੰਨ ਤਿੰਨ ਦਿਨ ਜਾਂ ਇੱਕ ਦੋ ਦਿਨਾਂ ਦੇ ਵਿੱਚ ਪਸ਼ੂ ਹੁੰਦੇ, ਚਲੋ ਸੂਸਵਾ ਚ ਆ ਕੇ ਥੋੜੀ ਜਿਹੀ ਇੱਕ ਵਾਰੀ ਤਹਿ ਤੂਜੀ ਲਾਈ ਹੁੰਦੀ ਆ। ਬਾਕੀ ਹਾਈਟ ਕੱਦ ਦੀ ਗੱਲ ਕਰ ਲਈਏ ਤੇ ਵੱਡਿਆਂ ਐਨੀਮਲ, ਵੱਡਿਆਂ ਪਸ਼ੂਆਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰ ਸਕਦੇ ਆ। ਆਹ ਫੇਸ ਕੁਆਲਿਟੀ।
ਬਹੁਤ ਚੰਗੀ ਸੰਧੂ ਸਾਹਿਬ, ਮੂੰਹ ਮਾ ਬਹੁਤ ਚੰਗਾ ਸੰਧੂ ਸਾਹਿਬ, ਦੂਜਾ ਸੂਆ ਸੂਈ ਆਈ।
ਤੀਜਾ ਸੂਆ ਦੱਸਿਆ ਜੀ? ਠੀਕ ਹੈ ਜੀ।
ਹਾਂਜੀ, ਇਹ ਨਹੀਂ ਆ ਵੀ ਕੋਈ ਥੋੜਾ ਜਿਹਾ ਲਿਸਪੁਣਾ ਕਰਕੇ ਕੋਈ ਤੀਜਾ ਆਖੇ, ਇਹ ਆਪਣੇ ਘਰੋਂ ਵਹਿੜ ਆਈ ਆ, ਇਹ ਨਹੀਂ ਕਿਸੇ ਉੱਪਰੇ ਬੰਦੇ ਤੋਂ ਆਈ ਆ।
ਹਾਂ, ਲਓ ਵੀ ਠੀਕ ਹੈ ਜੀ। ਸੋ ਇਹ ਵਾਰ ਜਿਹੜੀ ਦੋਸਤੋ ਸੱਜਰ ਤਾਜੀ ਸੂਈ ਆ ਤੇ ਵੀਹ ਤੋਂ ਪਲੱਸ ਬੋਲੇ ਬੋਲਾ ਇਹਦੇ ਥੱਲੇ ਹਾਜ਼ਰ ਆ।
ਸੰਧੂ ਸਾਹਿਬ ਪੱਚੀ ਛੱਬੀ ਕਿਲੋ ਦੁੱਧ ਅੱਜ ਤੋਂ ਤੀਜੇ ਦਿਨ ਨੂੰ ਵਹਿੜ ਭਰ ਦੂਗੀ।
ਹਾਂ,
ਹਾਂਜੀ, ਆਪਣੇ ਤੋਂ ਰਹਿ ਗਈ ਦਿਹਾੜੀ ਡੰਗ ਤੇ ਆਪਾਂ ਬਣਾ ਕੇ ਵੀ ਦੇ ਸਕਦੇ ਆ।
ਠੀਕ ਹੈ ਜੀ।
ਹਾਂ,
ਆਹ ਦੇਖੋ ਜੀ। ਸੋ ਬਾਕੀ ਨਖੇੜ ਥਣਾਂ ਦਾ ਵੇਖੋ, ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਆ, ਠੀਕ ਹੈ ਜੀ।
ਬਹੁਤ ਚੰਗੀ ਆ ਸੰਧੂ ਸਾਹਿਬ, ਚਵਾ ਬੜਾ ਚੰਗਾ ਲੱਗਾ।
ਆਹ ਦੇਖੋ ਮੁੱਠੀ ਮੁੱਠੀ ਥਣ ਆ ਤੇ ਚੋਣ ਜਾਂਦੀ ਖਰੀ ਪੂਰੀ।
ਮੈਂ ਨਾ ਸੰਧੂ ਸਾਹਿਬ ਕੋਈ ਪੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਹੋਊਗਾ, ਕੋਈ ਲੱਤ ਛਾੜ ਵਾਲਾ ਕੰਮ ਨਹੀਂ ਹੋਊਗਾ, ਨਜ਼ਾਰੇ ਨਾਲ ਜਿਹੜਾ ਮਰਜ਼ੀ ਚੋਵੇ।
ਹਾਂ, ਇਹ ਗਗਨ ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਭਾਵੇਂ ਅੱਸੀ ਹਜ਼ਾਰ ਕਰੀਏ, ਪਝੱਤਰ ਹਜ਼ਾਰ ਚੋਂ ਕੋਈ ਛੋੜ ਛੱਪਾ ਹੀ ਆਪਾਂ ਕਰਨਾ ਕੋਈ ਮੌਕੇ ਤੇ ਬਸ।
ਹਾਂ, ਪਝੱਤਰ ਚੋਂ
ਹਾਂ, ਬਹੁਤ ਚੰਗੀ ਆ ਵੱਛੀ ਸੰਧੂ ਸਾਹਿਬ। ਪੱਚੀ
ਮਾਨਤਾਨ ਐ ਉਹ ਗੱਲ ਆ ਵੀ ਆਪਾਂ ਜਿੰਨਾ ਵੀ ਹੋ ਸਕਦਾ ਖੁੱਲੇ ਮਾਨਤਾਨ ਕਰਕੇ ਦੇਣੇ ਆ।
ਸੰਧੂ ਸਾਹਿਬ ਖੁੱਲਾ ਕਰਾਂਗੇ, ਬਾਕੀ ਪੱਚੀ ਛੱਬੀ ਕਿਲੋ ਦੀ ਜਿਹੜਾ ਮਰਜ਼ੀ ਵੀਰ ਮੇਰਾ ਗਰੰਟੀ ਆਪਣੇ ਤੋਂ ਲੈ ਕੇ ਜਾਵੇ, ਬਾਕੀ ਜਾਵੇ ਪਹੂ ਸਾਂਭੇ, ਪਤਾ ਕੀ ਆ।
ਠੀਕ ਹੈ ਜੀ। ਹਾਂ, ਉਹ ਤਾਂ ਚਲੋ ਵੈਸੇ ਚਲੋ ਪਸ਼ੂ ਪੈਸੇ ਲਾਉਣੇ ਆਪਾਂ ਤਾਂ ਵੀ ਅਗਲੇ ਸਾਂਭ ਚੰਗਾ ਸਾਂਭੇ।
ਹਾਂ ਬਸ ਜੀ ਬਸ। ਹਾਂ, ਬਾਕੀ ਬਹੁਤ ਜ਼ਿਆਦੀ ਠੰਡੀ ਆ, ਇਹ ਨਹੀਂ ਵੀ ਹੁਣ ਇਹ ਮਾਲ ਸੰਧੂ ਸਾਹਿਬ ਇਹਦੀ ਆਪਾਂ ਸਵੇਰੇ ਮਾਰਨਿੰਗ ਛੇ ਵਜੇ ਦੀ ਚਵਾਈ ਆ ਮਾਲ ਦੀ।
ਹਾਂ, ਠੀਕ ਆ, ਠੀਕ ਆ।
ਹਾਂ, ਇਹ ਨਹੀਂ ਵੀ ਆਪਾਂ ਮਾਲ ਛੱਡਿਆ ਜਾਂ ਕਿਸ ਤਰ੍ਹਾਂ ਵਾ, ਤੁਹਾਨੂੰ ਪਤਾ ਨਹੀਂ ਤੇ ਮਾਲ ਗਾਈ ਤੋਂ ਦਸ ਮਿੰਟ ਨਹੀਂ ਬਾਜ਼ਾਰ ਚੱਲਦੀਆਂ, ਡਿੰਗਣਾ ਸ਼ੁਰੂ ਕਰ ਦਿੰਦੀਆਂ।
ਹੂੰ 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 ਲਓ ਵੀ ਨਾੜੂਆ ਨਾਲਾ ਬੱਚੇ ਦੇ ਪਝੱਤਰ ਹਜ਼ਾਰ ਦੇ, ਠੀਕ ਆ, ਵਿੱਚੋਂ ਮਾਨਤਾਨ ਹੋਊਗਾ।
ਹਾਂ,
ਇੱਕ ਇਧਰੋਂ ਦੋਸਤੋ ਕੱਦ ਕਾਠ ਵੱਡਾ, ਇੱਕ ਜਰਸੀ ਅੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ।
ਕਰ ਦਾਂਗੇ ਛੋਟ ਛੱਪਾ ਸੰਧੂ ਸਾਹਿਬ।
ਤੇ ਗਗਨ ਵੀਰੇ, ਇਹ ਤਾਂ ਸੂਆ ਕਿੰਨੇ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ ਦੂਜਾ ਸੂਆ, ਛੇਵੇਂ ਦਿਨ ਦੀ ਸੂਈ ਆ, ਵੱਛੀ ਮਗਰ ਆ, ਵੱਛੀ ਨੇ ਨਾ ਨਾੜੂ ਜਾਂ ਬੱਚੇ ਕੱਲ ਸੰਘਣੇ ਜ਼ਿਆਦੇ ਲਵਾ ਲਿਆ ਵਾ।
ਆ ਲਓ ਜੀ, ਮਗਰ ਵੀ ਵੱਛੀ ਆ।
ਹਾਂ,
ਮੈਂ ਨਾ ਵੱਛੀ ਵੀ ਮਾਂ ਤੋਂ ਵੀ ਡਬਲ ਕੱਦ ਕਰ ਦੂਗੀ।
ਮੈਂ ਨਾ ਸੰਧੂ ਸਾਹਿਬ ਬੜੀ ਜ਼ਿਆਦੀ ਚੰਗੀ ਪਿਆਰੀ ਆ,
ਓਕਾ ਵੀ ਕਈ ਲੱਸੀ ਜੀ ਨਾ, ਛੋਟੀ ਜੀ ਨਹੀਂ ਬੱਚੀ ਜੀ, ਵੱਡੀ ਆ, ਵੱਛੀ ਵੀ ਚੰਗੀ ਆ,
ਵੱਡੀ ਆ, ਵੱਡੀ ਆ ਜੀ, ਵੱਡੀ ਆ। ਸੰਧੂ ਸਾਹਿਬ ਹੁਣ ਇਹਦੇ ਥੱਲੇ ਵੀਹ ਕਿਲੋ ਬੋਲਾ ਲਾ ਲੇ, ਕੋਈ ਦੁੱਧ ਲਾ ਲੇ ਬੱਚੇ ਸਮੇਤ ਆ, ਇਹ ਨਹੀਂ ਆ ਮੁੜ ਕੇ ਕੋਈ ਵੀਰ ਆਖੇ ਵੀ ਤੂੰ ਸਾਨੂੰ ਮਤਲਬ ਬੱਚੇ ਦਾ ਕੱਢ ਕੇ ਦੱਸਿਆ ਵੀਹ ਕਿਲੋ, ਬੱਚੇ ਸਮੇਤ ਦੱਸਣਾ ਸੰਧੂ ਸਾਹਿਬ, ਮੁੜ ਕੇ ਆ ਕੇ ਨਾ ਇੱਥੇ ਕਈ ਰੌਲਾ ਬੜਾ ਪਾਉਂਦੇ ਆ।
ਬੱਚੇ ਸਮੇਤ ਵੀਹ ਕਿਲੋ ਆ। ਕੋਈ ਫਰਕ ਪੈ ਜਾਂਦਾ ਗੱਲ 'ਚ, ਕਿਉਂਕਿ ਜੇ ਜ਼ਿਆਦਾ ਨਹੀਂ ਤਾਂ ਦੋ ਢਾਈ ਤਿੰਨ ਕਿਲੋ ਬੱਚਾ ਵੈਸੇ ਚੁੰਗ ਜਾਂਦਾ ਆ
ਹਾਂ, ਗੱਲ 'ਚ ਫਰਕ ਪੈ ਜਾਂਦਾ, ਚੁੰਗ ਜਾਂਦਾ ਜੀ, ਚੁੰਗ ਜਾਂਦਾ। ਬੱਚੇ ਨੂੰ ਛੱਡ ਕੇ ਅਠਾਰਾਂ ਕਿਲੋ ਲੀਟਰ ਬਣਾ ਕੇ ਦਊਂਗਾ।
ਇਸ ਵਕਤ।
ਹਾਂ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ ਕਰਨ ਦੀ ਲੋੜ ਇਹਨੂੰ।
ਠੀਕ ਹੈ ਜੀ। ਲਓ ਵੀ ਹਵਾਨਾ ਲੇਵਾ ਦੋਸਤੋ ਤੁਸੀਂ ਕਰੋ ਚੈੱਕ, ਹਵਾਨੇ ਚੱਡੇ ਦੇ ਉੱਪਰ ਵੇਨ ਦੇਖੋ, ਠੀਕ ਆ ਜੀ। ਤੇ ਬੱਚੇ ਸਮੇਤ ਵੀਹ ਕਿਲੋ ਤੇ ਬਗੈਰ ਬੱਚੇ ਨੂੰ, ਠੀਕ ਹੈ ਜੀ, ਬੱਚੇ ਨੂੰ ਛੱਡ ਕੇ ਜੇਕਰ ਗੱਲ ਕਰੀਏ ਤੇ ਅਠਾਰਾਂ ਕਿਲੋ ਮੇਰਾ ਭਰਾ ਇੱਥੇ ਚੋਲਿਓ ਇੱਥੇ ਆਣ ਕੇ ਤੁਸੀਂ, ਠੀਕ ਆ।
ਹਾਂ, ਬਾਕੀ ਸੰਧੂ ਸੰਧੂ ਸਾਹਿਬ ਬਾਕੀ ਤੇਈ ਚੌਵੀ ਕਿਲੋ ਦੁੱਧ ਦੇ ਦੂਗੀ ਵੈੜ।
ਤੇ ਕੱਦ ਵੱਡਾ ਪੂਰਾ, ਬਦਾਮੀ ਰੰਗ ਆ ਤੇ ਥਣ ਲੇਵਾ ਬੜਾ ਸਾਫ਼। ਠੀਕ ਹੈ ਜੀ।
ਹਾਂਜੀ
ਨਹੀਂ, ਵੱਡੀ ਵੈੜ ਆ, ਦੇਣਾ ਚਾਹੀਦਾ ਫਿਰ। ਹਾਂ, ਲਓ ਜੀ, ਬਾਕੀ ਕਰੋ ਚੈੱਕ ਮੇਰਾ ਭਰਾ ਤੁਸੀਂ। ਕੱਦ ਬੁੱਤ ਤਾਂ ਕਰਮ ਵਾਲੀ ਨੂੰ ਐ ਵੀ ਜਿਵੇਂ ਇੱਕ ਐਚ ਐਫ ਵੈੜ ਹੁੰਦੀ।
ਮੈਂ ਨਾ ਸੰਧੂ ਸਾਹਿਬ ਬਹੁਤ ਜ਼ਿਆਦੀ ਫਿਰ ਚੋਣ ਐਡੀ ਪਿਆਰੀ, ਕੋਈ ਵੰਗਾ ਪਾਉਣ ਦੀ ਵੀ ਲੋੜ ਨਹੀਂ ਆ।
ਹਾਂ ਹਾਂ
ਹਾਂ ਬਸ ਪੁੱਤ
ਸੋ ਭਾਂਡੇ ਭੁੰਡੇ ਦੀ ਬਣਤਰ ਬਹੁਤ ਪਿਆਰੀ ਹੈ, ਠੀਕ ਹੈ ਜੀ।
ਹਾਂਜੀ
ਤੇ ਪੂਰੀ ਮਜ਼ਬੂਤ, ਫੁੱਲ ਹੈਵੀ ਬਾਡੀ weight, ਵਜਨ ਲੋਡ ਕਰਮ ਵਾਲੀ ਨੂੰ ਲਹਿਦਾ ਲੱਗਾ ਵੇਖੋ। ਸੋ ਅਠਾਰਾਂ ਲੀਟਰ ਤੇ ਵੀਹ ਲੀਟਰ ਬੱਚੇ ਸਮੇਤ ਆ, ਠੀਕ ਆ ਜੀ। ਇਹ ਤੁਸੀਂ ਜ਼ਰੂਰ ਨੋਟ ਕਰ ਲਿਓ।
ਹਾਂਜੀ,
ਮਗਰ ਬੱਚੀ ਬਹੁਤ ਕਮਾਲ ਦੀ ਆ ਗਈ ਕਰਮ ਵਾਲੀ ਦੇ। ਤਾਂ ਥਣਾ ਥੁਣਾ ਦੀ ਬਹੁਤ ਜ਼ਿਆਦਾ ਸਾਫ਼, ਹਵਾਨੇ ਚੱਡੇ ਉੱਪਰ ਵੇਨਾ ਬੂਨਾ ਤੁਹਾਨੂੰ ਦਿਖਾਈ ਆਪਾਂ।
ਚੋਆ ਬਹੁਤ ਵਧੀਆ ਲੱਗਾ ਸੰਧੂ ਸਾਹਿਬ।
ਆਹ ਦੇਖੋ ਜੀ, ਸੋ ਕਰੋ ਚੈੱਕ। ਸੋ ਮੁੱਠੀ ਮੁੱਠੀ ਥਣ ਐਨ ਆਉਂਦੀ ਨਹੀਂ ਮੋਹਰੇ ਵਾਂਗੂ ਪੂਰੀ।
ਮੈਂ ਨਾ ਨਜ਼ਾਰਾ ਆਉਂਦਾ ਕਿਤੇ ਕੰਨ ਨੂੰ ਗੱਲਾਂ, ਹੁਣ ਮਾਲ ਜ਼ਿਆਦਾ ਨਹੀਂ ਤੇ ਤੁਹਾਨੂੰ ਧਾਰਾ ਮਾਰ ਕੇ ਵਿਖਾਉਂਦੇ।
ਬਹੁਤ ਵਧੀਆ।
ਹਾਂਜੀ
ਓਕੇ ਗਗਨ ਵੀਰੇ, ਲੈਣ ਦੇਣ ਦੱਸ ਇਹਦਾ ਕੀ ਕਰਦਾ?
ਸੰਧੂ ਸਾਹਿਬ ਕੋਈ ਪਝੱਤਰ ਨਹੀਂ, ਕੋਈ ਅੱਸੀ ਨਹੀਂ, ਸੱਤਰ ਹਜ਼ਾਰ ਜੋ ਛੋਟ ਛੱਪਾ ਕਰ ਦਾਂਗੇ।
ਸੱਤਰ ਚੋਂ ਕਿੰਨਾ ਕੁ?
ਹਾਂ, ਦੋ ਹਜ਼ਾਰ ਛੱਡ ਦਾਂਗੇ, ਅਠਾਹਠ ਹਜ਼ਾਰ ਦੀ ਦੇਣੀ ਆ
ਅਠਾਹਠ ਦੀ। ਲਓ ਜੀ, ਅਠਾਹਠ ਹਜ਼ਾਰ ਦੀ ਦੋਸਤੋ ਮਿਲੂਗੀ ਤੁਹਾਨੂੰ। ਬਾਕੀ ਫੇਰ ਮੈਂ ਵਾਰ-ਵਾਰ ਰਿਪੀਟ ਨਹੀਂ ਕਰਦਾ, ਠੀਕ ਆ ਜੀ। ਸਾਰੇ ਭਰਾ ਸਮਝਦਾਰ ਆ। ਜਿਹੜਾ ਵੱਡਾ ਕੱਦ ਕਿਹਾ ਗਿਆ ਉਹ ਵੱਡਾ ਨਿਕਲੂਗਾ, ਜੇ ਦਰਮਿਆਨੀ ਹੋਈ ਤਾਂ ਦਰਮਿਆਨੀ ਕਹਿ ਦਿੱਤੀ ਜਾਊਗੀ।
ਬਸ ਜੀ ਬਸ।
ਅੱਗੇ ਨੈਕਸਟ ਇੱਧਰ ਤੁਰਦੇ ਆ ਤੇ ਆਪਣੇ ਕੋਲ ਇੱਕ ਆ ਆ ਗਈ ਏ ਗਗਨ।
ਸੰਧੂ ਸੰਧੂ ਸਾਹਿਬ ਇਹ ਤਿੰਨੇ ਵਹਿੜਾਂ ਤਿਆਰ ਹੀ ਐ, ਇਹ ਭਲਕ ਤੱਕ ਸੂਈਆਂ ਹੋਣਗੀਆਂ ਤਿੰਨੇ ਹੀ, ਬਸ ਇਹ ਦੋ ਦਿਨ ਹੀ ਲੈਣੇ ਨਾ।
ਲਓ ਵੀ ਆ ਜਿਹੜਾ ਦੋਸਤੋ ਪੂਰਾ ਆਪਾਂ ਤੁਹਾਨੂੰ ਦਿਖਾਉਣਾ ਹੁਣ ਪਹਿਲੇ ਆ ਤੀਜੇ ਤੇ ਚੌਥੇ ਪੰਜਵੇਂ ਨੰਬਰ ਤੇ ਵੈੜਾਂ, ਇਹ ਤਿੰਨੇ ਗੱਬਣ ਵੈੜਾਂ ਤਿਆਰੀ ਦੇ ਵਿੱਚ ਹੀ ਆ।
ਸੰਧੂ ਸਾਹਿਬ ਦੂਜਾ ਸੂਆ ਜੀ,
ਓਕੇ,
ਬਹੁਤ ਚੰਗੀ ਵੱਛੀ ਸੰਧੂ ਸਾਹਿਬ, ਬਾਕੀ ਥਣ ਚੱਡਾ ਬੜਾ ਵਧੀਆ ਲੱਗਾ ਵਾ,
ਰੰਗ ਪ੍ਰਿੰਟ ਬਾਕੀ ਚਮਕ ਦਮਕ ਬੜੀ ਆ।
ਬਹੁਤ ਜ਼ਿਆਦੀ ਸੰਧੂ ਸਾਹਿਬ। ਹਲੇ ਨਾ ਮਾਲ ਰਾਤੀ ਆਇਆ ਵਾ, ਮਾਲ ਤੁਹਾਨੂੰ ਪਤਾ ਪੈਂਡੇ ਪੁੰਡੇ ਦਾ ਭੱਜਾ ਹੁੰਦਾ ਵਾ।
ਹਾਂ ਲੈ ਇੱਧਰ ਤਾਂ ਵੇਖਿਆ ਵਾ, ਥਣ ਬਹੁਤ ਕਰਮ ਵਾਲੀ ਨੂੰ ਲੈਦਾ ਲੱਗਾ।
ਮੈਂ ਨਾ ਸੰਧੂ ਸਾਹਿਬ ਇਹ ਨਜ਼ਾਰਾ ਵਾ, ਕਿਤੇ ਗੱਲਾਂ ਹੀ ਗਾਂ ਵਾ। ਤੇ ਦੁੱਧ ਸੰਧੂ ਸਾਹਿਬ ਚੌਵੀ ਪੱਚੀ ਚੌਵੀ ਪੱਚੀ ਕਿਲੋ ਭਰ ਦੂਗੀ ਆਰਾਮ ਨਾਲ,
ਲਓ ਜੀ ਥਣ ਵੇਖੋ, ਥਣ ਦੋਸਤੋ ਬਹੁਤ ਸੋਹਣੇ ਬਲੈਕ ਥਣ ਆ, ਹੱਥੀ ਮੁੱਠੀ ਦਾ ਥਣ ਆ। ਬਾਕੀ ਲੜ ਲੁੜ ਤੁਸੀਂ ਵੱਟ ਵੁੱਟ ਵੇਖੋ ਚੱਡੇ 'ਚ, ਇਹ ਪੂਰੇ ਖੁੱਲਣੇ ਆ, ਚੱਡਾ ਚੁੱਡਾ ਚੰਗਾ ਬਣਾਊਗੀ ਕਰਮ ਵਾਲੀ, ਠੀਕ ਆ ਜੀ।
ਬਹੁਤ ਜ਼ਿਆਦੀ ਠੰਡੀ ਆ ਕਰਮ ਵਾਲੀ, ਇਹ ਨੀ ਕੋਈ ਸ਼ੂਕਰ ਪਾਣ ਇਹਨਾਂ ਦੇ ਵਿੱਚ ਜਾਂ ਕੁਛ ਵਾ, ਫਿਰ ਬੂਥੀ ਬੜੀ ਪਿਆਰੀ ਆ।
ਹਾਂ
ਬਸ ਪੁੱਤ ਬਸ ਬਸ ਇੱਥੇ ਹੀ ਆ, ਬਸ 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 ਆ ਵੇ ਇੱਥੇ ਹੀ ਆ, ਕਿਉਂ ਟੈਨਸ਼ਨ ਲੈਂਦੀ, ਬਸ ਬਸ।
ਚੰਗੀ ਆ, ਚੱਡੇ ਚੁੱਡੇ ਦੀ ਬੜੀ ਸਾਫ਼ ਆ।
ਬਹੁਤ ਜ਼ਿਆਦੀ ਸੰਧੂ ਸਾਹਿਬ ਹਲੇ ਨਾ ਸੁੰਦੀ ਸੁੰਦੀ ਨੇ ਬੜੀ ਬਣ ਜਾਣਾ ਵਾ, ਦਿਹਾੜੀ ਕੱਢ ਵੀ ਸਕਦੀ, ਉੱਪਰ ਥਾਂ ਆਇਆ ਪਹੂ ਦਿਹਾੜੀ ਪਹਿਲਾਂ ਹੀ ਸੂ ਜਾਂਦਾ।
ਹੂੰ
ਹਾਂਜੀ
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ। ਲਓ ਵੀ ਥਣ ਥੁਣ ਬਹੁਤ ਵਧੀਆ ਲੰਬਾ ਤੇ ਕੱਦ ਵੀ ਇਹਦਾ ਵੱਡਾ, ਠੀਕ ਆ ਜੀ।
ਹਾਂਜੀ ਹਾਂਜੀ।
ਕੱਦ ਇੱਕ ਤੁਸੀਂ ਇੱਥੋਂ ਇੱਕ ਅੰਦਾਜ਼ਾ ਲਾ ਲਓਗੇ, ਜਿਹੜੀਆਂ ਪਹਿਲੀਆਂ ਦੋ ਤੁਹਾਨੂੰ ਵਹਿੜਾਂ ਦਿਖਾਈਆਂ ਵੱਡੇ ਕੱਦ 'ਚ ਕਈਆਂ ਨੇ, ਵੈਸੇ ਇੱਕੋ ਜਿਹਾ ਪੂਰ ਹੈ ਸਾਰਾ, ਕੋਈ ਜ਼ਿਆਦਾ ਉੱਨੀ ਇੱਕੀ ਦਾ ਫਰਕ ਹੋਵੇ ਨਾ ਹੋਵੇ, ਬਾਹਲੀ ਕੋਈ ਛੋਟੀ ਦਰਮਿਆਨੀ ਨਹੀਂ ਗੀ, ਠੀਕ ਆ। ਵੱਡੀਆਂ 'ਚ ਹੀ ਇਹਨਾਂ ਦਾ ਰੋਬ ਸ਼ੋਭ ਆਉਣ ਡਿਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਥਣ ਬੜਾ ਨੋਕ ਵਾਲਾ ਲੱਗਾ, ਬਹੁਤ ਜ਼ਿਆਦਾ ਪਿਆਰਾ ਥਣ ਲੱਗਾ।
ਹਾਂ ਆ ਵੇਖੋ
ਬਾਕੀ ਵਜਨ ਵਟਾ ਬਹੁਤ ਜ਼ਿਆਦਾ ਸੰਧੂ ਸਾਹਿਬ।
ਲੈ ਵੀ ਗਗਨ ਬੋਲ ਫਿਰ, ਮੁੱਲ ਕੀ ਕਰਦਾ ਇਹਦਾ?
ਸੰਧੂ ਸਾਹਿਬ ਮੁੱਲ ਨਹੀਂ ਕਰਨਾ ਆਪਾਂ, ਬਿਲਕੁਲ ਸੱਤਰ ਦੀ ਵਛੀ ਦੇਣੀ ਆ।
ਪੱਕੇ ਕੋਕੇ ਜੜ ਤੇ ਇੱਥੇ
ਉਹ ਚੋਂ ਛੱਡ ਦਾਂਗੇ, ਛੋਟ ਛੱਪਾ ਕਰ ਦਾਂਗੇ, ਕੋਈ ਨਹੀਂ, ਵੀਰ ਭਰਾ ਦਾ ਆਏ ਗਏ ਦਾ ਮਾਣ ਕਰਾਂਗੇ ਜ਼ਰੂਰ।
ਸੱਤਰ ਚੋਂ।
ਹਾਂ, ਬਾਕੀ ਸੰਧੂ ਸਾਹਿਬ ਛੋਟੀ ਵਛੀ ਨਹੀਂ, ਵੱਡੀ ਵਛੀ ਆ।
ਹਾਂ, ਸਾਫ ਬੜੀ ਹੈ।
ਦੁੱਧ ਬਾਕੀ ਸੰਧੂ ਸਾਹਿਬ ਪੱਚੀ ਕਿਲੋ ਸੌਖਾ ਭਰ ਦੂਗੀ ਵਛੀ, ਬਹੁਤ ਜ਼ਿਆਦੀ ਕਰਤੂਤ ਵਾਲੀ ਵੈੜ ਵਾ।
ਲਓ ਵੀ ਦੋਸਤੋ, ਸਫਾਈਆਂ ਦਾ ਮੁੱਲ ਹਮੇਸ਼ਾ ਪੈਂਦਾ, ਠੀਕ ਆ ਜੀ। ਜਿੰਨੀ ਕੁ ਰੋਬਦਾਰ ਆ, ਜਿੰਨੀ ਕੁ ਸਫਾਈ ਹੈ ਕਰਮ ਵਾਲੀ ਨੂੰ, ਸੱਤਰ ਹਜ਼ਾਰ ਦੇ ਵਿੱਚੋਂ ਗਗਨਾਂ ਦਾ ਵੀ ਆਪਾਂ ਖੁਸ਼ੀ ਨਾਲ ਮਾਨਤਾਨ ਕਰਾਂਗੇ ਕੋਈ ਭਰਾ ਆਉਂਦਾ, ਠੀਕ ਆ ਜੀ। ਸੋ ਥਣ ਤੁਹਾਨੂੰ ਮੈਂ ਤੁਹਾਨੂੰ ਇੱਕ ਵਾਰੀ ਫੇਰ ਨੋਟ ਕਰਾਉਂਗਾ ਵੀ ਜਿੰਨੀਆਂ ਵਹਿੜਾਂ ਵੀ ਆਪਾਂ ਤੁਹਾਨੂੰ ਦਿਖਾਉਣੀਆਂ, ਮੁੱਠੀ ਮੁੱਠੀ ਥਣ ਨਾ ਹੋਇਆ ਤਾਂ ਬੇਸ਼ੱਕ ਗੱਲਾਂ ਤੁਹਾਡੀਆਂ ਮੰਨਣਯੋਗ ਅਸੀਂ ਆ, ਠੀਕ ਆ ਜੀ।
ਬਸ ਜੀ ਬਸ।
ਤੇ ਪੂਰਾ ਮੁੱਠੀ ਮੁੱਠੀ ਦਾ ਥਣ।
ਸੰਧੂ ਸਾਹਿਬ ਜੇ ਆਪਣੀ ਮੰਨ ਲਓ ਕੋਈ ਵੈੜ ਮਾੜੀ ਹੋਵੇ, ਕੋਈ ਮੰਨ ਲਓ ਥਣ ਦੀ ਮਾੜੀ ਹੋਵੇ, ਫੇਰ ਵੀਰ ਭਰਾ ਆਪਾਂ ਨੂੰ ਕਮੈਂਟ ਜ਼ਰੂਰ ਕਰੇ, ਠੀਕ ਹੈ ਨਾ?
ਹਾਂਜੀ ਹਾਂਜੀ, ਇੱਥੇ ਆਣ ਕੇ ਤਸੱਲੀ ਬਿਨਾਂ ਕੀਤੇ ਕੋਈ ਕਮੈਂਟ ਫਿਰ ਗਲਤ ਨਾ ਕਰੇ ਵੀ।
ਬਸ ਬਸ ਕਈ ਵੀਰ ਭਰਾ ਕਮੈਂਟ ਕਰਦੇ, ਆਪਾਂ ਮਾੜਾ ਨਹੀਂ ਆਂਦੇ, ਉਹਨਾਂ ਦਾ ਵੀ ਧੰਨਵਾਦ ਕਰਨ ਵਾਲਿਆਂ ਦਾ ਵੀ। ਪਤਾ ਕੀ ਆ, ਵੇਖੋ ਆਪਣੀ ਵਪਾਰ ਲੈਣਾ।
ਹਾਂ ਚਲੋ ਕੋਈ ਗੱਲ ਨੀ, ਕੋਈ ਗੱਲ ਨਹੀਂ, ਆਪਦੀ ਸੋਚ ਸਮਝ ਉਹਨਾਂ ਵਰਤਣੀ ਆ ਭਰਾਵਾਂ ਨੇ।
ਬਸ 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 ਜੀ ਬਸ,
ਇਹ ਗਗਨ ਸੱਤਰ ਚੋਂ ਮਾਨਤਾਨ।
ਕਰ ਦਾਂਗੇ ਛੋਟ ਛੱਪਾ ਸੰਧੂ ਸਾਹਿਬ।
ਅੱਗੇ ਆਪਣੇ ਕੋਲ ਆਹ ਵੈੜ ਆ ਗਈ, ਇਹ ਵੀ ਬਲੈਕ ਰੰਗ ਦੇ ਵਿੱਚ ਆ। ਇਹਦਾ ਕੀ ਵੀਰੇ ਵੇਰਵਾ, ਕੀ ਇਹਦੀ ਜਨਮ ਕੁੰਡਲੀ?
ਹਾਂਜੀ ਹਾਂਜੀ ਸੰਧੂ ਸਾਹਿਬ ਇਹਦਾ ਦੂਜਾ ਸੂਆ ਲਾ ਲਓ ਜਾਂ ਤੀਜਾ ਲਾ ਲਓ, ਪਤਾ ਕੀ ਇਹ ਵੀ ਬਿਲਕੁਲ ਤਿਆਰ ਹੀ ਆ, ਦੋ ਤਿੰਨ ਦਿਨ ਹੀ ਕੱਢਣੇ ਕਰਮ ਵਾਲੀਆਂ ਨੇ।
ਹਾਂ ਠੀਕ ਹੈ ਜੀ। ਲਓ ਦੋਸਤੋ, ਦੋ ਤਿੰਨ ਕੁ ਦਿਨਾਂ ਦੇ ਵਿੱਚ ਤਿਆਰੀ ਕਰ ਜੂਗੀ, ਠੀਕ ਆ ਜੀ।
ਬਸ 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 ਬਸ, ਕਿਉਂ ਡਰਦੀ ਜੋ?
ਦੋ ਤਿੰਨ ਕੁ ਦਿਨਾਂ 'ਚ ਤਿਆਰੀ ਕਰ ਜੂਗੀ ਤੇ ਆਪਾਂ ਕਰਦੇ ਆ ਇਹਨਾਂ ਘੰਟਿਆਂ ਘੰਟਿਆਂ ਦੇ ਵਿੱਚ ਹੀ ਤਿਆਰੀਆਂ ਕਰਨੀਆਂ, ਠੀਕ ਆ ਜੀ। ਆਹ ਦੇਖੋ ਮਾਣਾ ਜ਼ੋਰ ਜੱਪਾ ਹੀ ਬੜਾ ਕਰਮ ਵਾਲੀ ਚ।
ਬਸ ਪੁੱਤ ਬਸ। ਆਹੋ ਵੱਛੀ ਪਲੀ ਪਲਾਤੀ ਬੜੀ ਸੰਧੂ ਸਾਹਿਬ।
ਹਾਂ
ਬਸ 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 ਪੁੱਤ ਬਸ।
ਲਓ ਵੀ ਫੁੱਲ ਵੱਡੀ ਹਾਈਟ ਕੱਦ ਤਾਂ ਪੂਰਾ ਜੰਮ ਪਾ ਲੈ ਇਹਨੂੰ ਕਰਮ ਵਾਲੀ ਨੂੰ, ਠੀਕ ਆ ਜੀ। ਵਜਨ ਲੋਡ ਪੂਰਾ, ਦੋਹਰਾ ਥਾਣਾ, ਸੋ ਦੋਹਰਾ ਥਾਣਾ, ਰੋਕ ਰੋਕ ਦਾ ਥਾਣਾ ਕਰਮ ਵਾਲੀ ਦਾ, ਠੀਕ ਆ ਜੀ।
ਥਾਂ ਥੋੜੇ ਵਧੀਆ ਲੱਗਾ ਸੰਧੂ ਸਾਹਿਬ।
ਤੇ ਇੱਕ ਸਾਰ ਲੇਵਾ ਪੱਧਰ ਬੈਕ ਸਾਈਡ ਤੋਂ। ਮੈਨੂੰ ਲੱਗਦਾ ਵੀ ਗਗਨ ਚਲੋ ਕਈ ਵਾਰ ਆਪਾਂ ਗੱਲ ਕਰਦੇ ਆ ਵੀ ਕਈ ਵਾਰ ਸੂਸ ਵਾ ਕੇ ਵਹਿੜਾਂ ਦਾ ਵੀ ਸੂਸ ਵਾ ਕੇ ਕਰਮ ਵਾਲੀਆਂ ਬੜਾ ਬਣ ਥਣ ਜਾਂਦੀਆਂ ਨੇ।
ਸੰਧੂ ਸਾਹਿਬ ਇਹ ਕਰਮਾਂ ਵਾਲੀਆਂ ਦਾ ਇਹਨਾਂ ਦਾ ਕਿਸੇ ਨੇ ਕੀ ਆਂਦੇ ਵੀ ਅੰਤ ਪਾਇਆ ਹੀ ਨਹੀਂ, ਇਹ ਬੱਚਾ ਚੜ ਚੜੀ ਬਣ ਜਾਂਦੀਆਂ ਬਹੁਤ ਜ਼ਿਆਦੀਆਂ।
ਹਾਂ ਠੀਕ ਆ।
ਹਾਂਜੀ
ਲਓ ਵੀ ਭਰਾਵੋ, ਇਹ ਸਟਰਕਚਰ, ਇਹ ਬਾਡੀ ਬਣਤਰ ਆ ਇਸ ਵੈੜ ਦੀ ਤੇ ਕ੍ਰੋਸ ਆ ਕੋਈ ਐਚ ਐਫ ਦਾ ਤੇ ਕੋਈ ਸਾਹੀਵਾਲ ਦਾ ਕ੍ਰੋਸ ਲਾ ਲੇ।
ਬਸ ਬਸ।
ਕੱਦ ਬੁੱਤ ਪੂਰਾ ਵੱਡਾ। ਤੇ ਇਹ ਮਹਾਰਾਜ ਦੇਣੀ ਕਿੰਨੇ ਦੀ ਹੈ?
ਮਹਾਰਾਜ ਜੀ ਇਹਦਾ ਮੁੱਲ ਭਾਵੇਂ ਆਪਾਂ ਪੈਂਹਠ ਕਰ ਲਈਏ, ਸੱਠ ਹਜ਼ਾਰ ਚੋਂ ਇੱਕ ਪੰਜ ਸੌ ਛੱਡਣਾ ਬਿਲਕੁਲ।
ਹਾਂ ਸੱਠ ਹਜ਼ਾਰ ਚੋਂ ਇੱਕ ਪੰਜ ਸੌ, ਠੀਕ ਹੈ ਜੀ।
ਹਾਂ ਬਹੁਤ ਚੰਗੀ ਵਛੀ, ਵੱਡੀ ਵਛੀ ਆ। ਹਾਂਜੀ
ਲਓ ਦੋਸਤੋ, ਸੱਠ ਹਜ਼ਾਰ ਦੇ ਵਿੱਚੋਂ ਇੱਕ ਪੰਜ ਸੌ ਦਾ ਨੋਟ ਤੁਹਾਨੂੰ ਛੱਡਿਆ ਜਾਊਗਾ, ਠੀਕ ਆ। ਤੇ ਬਾਕੀ ਆ ਤੁਸੀਂ ਵੇਖ ਲਓ ਥਣ ਇੱਕ ਵਾਰੀ ਲਾਗੇ ਤੋਂ, ਠੀਕ ਆ ਜੀ। ਆਹ ਹਵਾਨਾ ਚੱਡਾ, ਇਹ ਥਣਾਂ ਦੀ ਸਫਾਈ, ਇਹ ਥਣ ਲੰਬਾਈ ਬਿਲਕੁਲ ਤੁਹਾਡੇ ਸਾਹਮਣੇ ਆ। ਸੱਠ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਮਾਨਤਾਨ ਆ, ਠੀਕ ਆ।
ਹਾਂਜੀ ਹਾਂਜੀ ਬਹੁਤ ਚੰਗੀ ਸੰਧੂ ਸਾਹਿਬ ਵਛੀ, ਉਹਦਾ ਨਾ ਪਊ ਆਉਂਦਾ ਦਿਹਾੜੀ ਕਾਲਾਪਨ ਕਰਦਾ ਵਾ, ਬਹੁਤ ਚੰਗੀ ਆ ਕਰਮ ਵਾਲੀ।
ਹਾਂ ਠੀਕ ਹੈ ਜੀ।
ਹਾਂ ਤਿੱਪਣ ਤੁੱਪਣ ਬੜੀ ਵਧੀਆ।
ਅੱਗੇ ਨੈਕਸਟ ਆਪਣੇ ਕੋਲ
ਇਹ ਸੰਧੂ ਸਾਹਿਬ ਸ਼ਾਮ ਤੱਕ ਇਹ ਬੋਲੀ ਖਵਾ ਦਊਗੀ।
ਇਹ ਵੀ, ਠੀਕ ਆ ਜੀ।
ਆ ਪਤਾ ਕੀ ਆ, ਜਦੋਂ ਪਹੂ ਆਉਂਦਾ ਨਾ ਉੱਪਰੋਂ ਥਾਂ ਬਦੋ ਬਦੀ ਕਰਦਾ, ਬੜੀ ਠੰਡੀ ਠੁੰਡੀ ਬੜੀ ਆ।
ਹਾਂ ਆਹ ਦੇਖੋ ਜੀ।
ਐ ਭਾਵੇਂ ਏਦਾਂ ਹੀ ਬੈਠੇ ਰਹੋ ਥੱਲੇ, ਬੜੀ ਸੀਲ ਸਲੱਗ ਕਰਮ ਵਾਲੀ।
ਹੂੰ ਆਹ ਦੇਖੋ ਜੀ।
ਹਾਂਜੀ
ਠੀਕ ਆ। ਤੇ ਇਹ ਸੂਆ ਫਿਰ ਗਾਂ ਕਿੰਨਾ ਸੁੰਦੀ ਹੈ?
ਸੰਧੂ ਸਾਹਿਬ ਦੂਜਾ ਸੂਆ ਜੀ ਇਹਦਾ।
ਲਓ ਜੀ, ਦੂਜਾ ਸੂਆ।
ਹਾਂਜੀ
ਸੋ ਤਿਆਰੀ ਕੰਪਲੀਟ ਹੈ ਇਹਦੀ, ਕੋਈ ਦੋ ਚੌਂ ਪੰਜਾਂ ਘੰਟਿਆਂ ਤੱਕ ਜਾਂ ਸ਼ਾਮ ਤੱਕ ਗੱਲ ਕਰ ਲਈਏ ਤੇ ਸੂ ਸਵਾ ਪੈਣਾ ਇਹਨੇ, ਠੀਕ ਆ।
ਹਾਂਜੀ
ਤੇ ਬਾਕੀ ਥਣ ਇਹਦਾ ਵੀ ਕਰਮਾਂ ਵਾਲੀ ਦਾ ਹੱਥੀ ਮੁੱਠੀ ਵਾਲਾ ਥਣ ਆ। ਤੇ ਬਾਕੀ ਨਾਰਮਲ ਦਰਮਿਆਨੀਆਂ ਥੋੜੀਆਂ ਭਲੂਣ ਹਵਾਨੇ ਦੇ ਉੱਪਰ ਨਜ਼ਰ ਆਊਗੀ ਤੁਹਾਨੂੰ, ਭਲਾ ਭਲਾ ਨਜ਼ਰ ਆਉਣਗੀਆਂ। ਬਿਲਕੁਲ ਇੱਕ ਸਾਰ, ਬਿਲਕੁਲ ਪੱਧਰ ਲੇਵਾ ਤੇ ਹਾਈਟ ਮੀਡੀਅਮ ਦੇ ਵਿੱਚ, ਪਲੀ ਪਲੀਤੀ ਪੂਰੀ ਆ। ਆਹ ਫੇਸ ਕੁਆਲਿਟੀ, ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ ਤੇ ਗਰਮੀ ਦੇ ਵਿੱਚ ਵੀ ਵਾਧੇ ਬੰਦੇ।
ਹਾਂਜੀ ਬਸ ਪੁੱਤ ਬਸ।
ਆਹ ਵੇਖੋ, ਇਹ ਗਰਮੀ ਦੇ ਤੋਹਫੇ ਕੱਢਦੇ ਫਿਰ ਗਗਨ ਹੈ ਲੋਹੜੀਆਂ ਤੋਂ ਬਾਅਦ।
ਸੰਧੂ ਸਾਹਿਬ ਲਿਆਉਣੇ ਪੈਣੇ ਹੁਣ, ਤੁਹਾਨੂੰ ਪਤਾ ਫਿਰ ਵੀਰਾਂ ਭਰਾਵਾਂ ਦੇ ਸਾਹਮਣੇ ਕਰਨੇ ਪੈਣੇ ਆਪਾਂ ਨੂੰ।
ਆ ਨਾ ਜੀ ਨਾ, ਫਿਰ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਹਾਂਜੀ ਸੰਧੂ ਸਾਹਿਬ ਇਹ ਬੌਲੀਆਂ ਦੋ ਤਿੰਨ ਖਵਾਉਣਗੀਆਂ ਅੱਜ ਪੱਕੀ।
ਠੀਕ ਆ, ਠੀਕ ਆ ਜੀ।
ਆ ਇੱਕ ਝੋਟੀ ਵੀ ਖਵਾਊਗੀ, ਇਹ ਵੀ ਖਵਾਊਗੀ।
ਕਰਮਾਂ ਵਾਲੀਆਂ ਨੇ ਵੇਖੋ ਜੀ, ਬੋਲੀਆਂ ਵੀ ਖਾਣ ਨੂੰ ਕਰਮਾਂ ਨਾਲ ਹੀ ਮਿਲਦੀਆਂ।
ਬਸ ਬਸ ਬਸ, ਬੜੀ ਠੰਡੀ ਠੰਡੀ ਆ ਕਰਮਾਂ ਵਾਲੀ।
ਆ ਲਓ ਵੀ ਭਰਾਵੋ, ਆ ਵਿਖਾ ਦੇ ਗਗਨ ਇੱਕ ਵਾਰੀ ਹੋਰ ਮਾੜਾ ਹੱਥ ਮਾਰ ਕੇ ਵੀਰ।
ਲਓ ਜੀ ਲਓ, ਜਿੱਦਾਂ ਮਰਜ਼ੀ ਸੰਧੂ ਸਾਹਿਬ, ਇਹ ਭਾਵੇਂ ਤੁਸੀਂ ਵੀ ਲਾਈ ਜਾਓ ਹੱਥ, ਇਹ ਥੋੜਾ ਵੀ ਕਿਸੇ ਨੂੰ ਆਖੋਗੀ ਵੀ ਇਹ ਗਗਨ ਦੀ ਲੱਗੀ ਆ।
ਆਹ ਲਓ ਭਰਾਵੋ। ਆ ਆ ਨਾ ਨਾ ਕਾਹਨੂੰ ਲੈ ਵੀ ਗਗਨ ਚੰਗੀ ਹੈ ਵੀਰ, ਤੇ ਜਿੱਧਰ ਮਰਜ਼ੀ ਉਹਦਾ ਵੀ ਥੱਲਿਓਂ ਬਹਿ ਬਹਿ ਨਿਕਲੀ ਚੱਲੋ ਭਾਵੇਂ।
ਆ ਭਾਵੇਂ ਅੱਗੇ ਦੀ ਭਾਵੇਂ ਪਿੱਛੋਂ ਦੀ ਹੱਥ ਲਾਈ ਜਾਓ ਕਰਮਾਂ ਵਾਲੀ ਦੇ। ਬਸ ਜੀ ਬਸ।
ਇਹ ਗਗਨ ਵੀਰੇ ਕਿੰਨੇ ਦੀ ਦੇ ਰਿਆਂ ਫਿਰ?
ਸੰਧੂ ਸਾਹਿਬ ਇਹਦਾ ਪਚਵੰਜਾ ਚ ਮਾਨਤਾਨ ਕਰ ਦਾਂਗੇ,
ਪਚਵੰਜਾ ਚੋਂ
ਚੁਰੰਜਾ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ ਵਛੀ ਐਂਡ ਤੋਂ ਐਂਡ।
ਐਂਡ ਤੋਂ ਐਂਡ ਹੈ।
ਬਾਕੀ ਸੰਧੂ ਸਾਹਿਬ ਸਤਾਰਾਂ ਅਠਾਰਾਂ ਕਿਲੋ ਦੀ ਮਾਲਕਣ ਆ, ਹਾਂ ਬਹੁਤ ਚੰਗੀ ਆ ਵਛੀ,
ਹੂੰ ਲਓ ਜੀ, ਚੁਰੰਜਾ ਹਜ਼ਾਰ ਦੀ ਇਹ ਤੁਹਾਨੂੰ ਦੋਸਤੋ ਅੱਜ ਮਿਲ ਜੂਗੀ। ਸੋ ਤਿਆਰੀ ਤੇ ਵਿੱਚ ਆ ਕਰਮਾਂ ਲਈ, ਠੀਕ ਆ ਜੀ। ਤੇ ਲੈ ਜਾਓਗੇ, ਸੂਸਵਾ ਪੈਣੀ ਹੈ, ਵੱਛੀ ਪੁੱਛੀ ਪਾਤੀ ਤੇ ਹੋਰ ਵੀ ਚਲੋ ਕੰਮ ਵੱਧ ਜਾਣਾ, ਠੀਕ ਆ ਜੀ।
ਬਿਲਕੁਲ ਤਿਆਰ ਹੀ ਆ ਇਹ। ਹਾਂਜੀ ਹਾਂਜੀ
ਇੱਧਰ ਇੱਕ ਦੋਸਤੋ ਮੱਝ ਦਿਖਾਉਣੇ ਆ, ਇਹ ਸੂਈ ਹੈ ਮੱਝ, ਸੱਜਰ ਤਾਜੀ ਆ, ਅੱਠਾਂ ਸੱਤਾਂ ਦਿਨਾਂ ਦੀ,
ਸੰਧੂ ਸਾਹਿਬ ਸੱਤ ਅੱਠ ਦਿਨਾਂ ਦੀ ਸੂਈ ਆ, ਇਹ ਤੋਂ ਭਾਵੇਂ ਕੋਈ ਮੰਨ ਲਓ ਕੱਚਾ ਬੋਲਾ ਮੰਨ ਲਏ ਜਾਂ ਪੱਕਾ ਦੁੱਧ ਮੰਨ ਲਏ ਨੌ ਕਿਲੋ ਜੋ, ਹਾਂ ਆਪਾਂ ਮਨਾ ਕੇ ਦੇਣਾ।
ਨੌ ਕਿਲੋ। ਠੀਕ ਆ ਜੀ। ਲਓ ਵੀ ਨੌ ਕਿਲੋ ਦੋਸਤੋ ਕੱਚਾ ਦੁੱਧ ਮੰਨ ਕੇ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ।
ਪਤਾ ਕੀ ਆਪਾਂ ਸੰਧੂ ਸਾਹਿਬ ਆਪਾਂ ਕਹਿ ਆਪਾਂ ਗਿਆਰਾਂ ਕਿਲੋ ਕਹਿ ਦਈਏ, ਪਤਾ ਕੀ ਮੁੜ ਕੇ ਮਨਾਉਣਾ ਪੈਂਦਾ।
ਆ ਕਿੰਨੇ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ?
ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਆ ਕੱਟੀ ਮਗਰ ਜੋ।
ਆ ਬੱਚਾ ਲਓ ਜੀ, ਆ ਕੱਟੀ ਆ ਮਗਰ, ਠੀਕ ਆ ਜੀ।
ਹਾਂਜੀ
ਆ ਲਓ ਜੀ।
ਆ ਜਾ।
ਤੇ ਹਾਈਟ ਦੀ ਦੋਸਤੋ ਮੀਡੀਅਮ ਆ, ਕਿਉਂਕਿ ਕਈ ਵਾਰ ਪਸ਼ੂ ਦੱਸਣੋਂ ਰਹਿ ਜਾਂਦਾ ਤੇ ਵੀਰਾਂ ਨੂੰ ਜੱਜਮੈਂਟ ਨਹੀਂ ਹੁੰਦੀ ਗੀ।
ਹਾਂਜੀ ਹਾਂਜੀ
ਹਾਈਟ ਮੀਡੀਅਮ ਦੇ ਵਿੱਚ ਆ, ਕਿਉਂਕਿ ਹਰੇਕ ਪਸ਼ੂ ਦਾ ਆਪਾਂ ਨੂੰ ਨਾਲ ਨਾਲ ਦੱਸਣਾ ਫਰਜ਼ ਬਣਦਾ ਵੀ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਇੱਕ ਆਈਡੀਆ ਤੁਸੀਂ ਲਾ ਕੇ ਆਇਓ। ਮੀਡੀਅਮ ਹਾਈਟ, ਪਤਲਾ ਚੰਮ ਬਿਲਕੁਲ ਬਿਲਕੁਲ ਐਨ ਸਕਿਨ ਪਤਲੀ ਦੀ ਆ।
ਬਾਕੀ ਸੰਧੂ ਸਾਹਿਬ ਚਵਾ ਚੂ ਬਹੁਤ ਚੰਗਾ ਲੱਗਾ। ਆ ਦੁੱਧ ਵਾਲੀ ਆ, ਬਾਕੀ ਦੁੱਧ ਦਸ ਕਿਲੋ ਭਰਾਈ ਆਊਗੀ।
ਹਾਂ
ਹਾਂਜੀ ਬਾਕੀ ਇਹ ਆ ਵੀ ਚੋਣ ਚਾਣ ਬੜੀ ਖਰੀ ਆ,
ਹਾਂ ਲਓ ਜੀ, ਇੱਕ ਸਾਰ ਬਿਲਕੁਲ ਪਿੱਛੋਂ ਚੱਡੇ ਚੁੱਡੇ ਦੀ ਬਿਲਕੁਲ ਪੱਧਰ
ਕੋਈ ਮਾਸੋ ਕੋਈ ਬੰਨਾ ਬੁੰਨਾ ਨਹੀਂ, ਕੋਈ ਕੁਛ ਨਹੀਂ ਜੋ ਕਰਮ ਵਾਲੀ ਦਾ।
ਤੇ ਮੁੱਠੀ ਥਣ। ਹਾਂ ਠੀਕ ਆ, ਲੈ ਵੀ ਗਗਨ ਬੋਲ ਦਈਏ ਇਹਦਾ ਵੀ ਵੀਰੇ ਕੀ ਲੈਣ ਦੇਣ ਕਰੇਗਾ?
ਸੰਧੂ ਸਾਹਿਬ ਕੋਈ ਇਹਦਾ ਪਝੱਤਰ ਨਹੀਂ, ਕੋਈ ਚੁਹੱਤਰ ਨਹੀਂ, ਬਿਲਕੁਲ ਸੱਤਰ ਹਜ਼ਾਰ ਦੀ ਦੇ ਹੀ ਦੇਣੀ ਆ, ਐਂਡ ਤੋਂ ਐਂਡ ਬਿਲਕੁਲ।
ਹਾਂ, ਐਂਡ ਤਾਂ ਮੈਂ ਸੱਤਰ ਦੀ।
ਕੋਈ ਤੇ ਛੋਟ ਛੱਪਾ ਕਰਦਾ ਕੋਈ ਨਹੀਂ ਆਏਗਾ ਇਹਦਾ,
ਲਓ ਜੀ, ਸੱਤਰ ਹਜ਼ਾਰ ਦੀ ਮਿਲੂਗੀ। ਥੋੜਾ ਜਿਹਾ ਇਹਨੂੰ ਕਰ ਧੱਕਾ ਮਾਰ ਕੇ ਭਰਾ ਨੂੰ ਵਿਖਾਈ ਵੀਰ ਮਾੜਾ ਹਿੱਕ ਕੇ, ਸੱਜੇ ਖੱਬਿਓਂ ਵਿਖਾ ਦਈਏ ਮਾੜਾ ਤਸੱਲੀ ਨਾਲ ਭਰਾਵਾਂ ਨੂੰ।
ਜਿੱਦਾਂ ਮਰਜੀ ਸੰਧੂ ਸਾਹਿਬ, ਕੋਈ ਬਾਈ ਸ਼ਾਈ ਨਹੀਂ, ਕੋਈ ਕੁਛ ਨਹੀਂ ਜੋ। ਬਾਕੀ ਇਹ ਆ ਵੀ ਚੋਣ ਬੜੀ ਚੰਗੀ ਕਰਮ ਵਾਲੀ, ਮੇਨ ਗੱਲ ਇਹ ਆ।
ਹਾਂ, ਲਓ ਵੀ
ਫਿਰ ਮਗਰ ਕੱਟੀ ਚੰਗੀ ਆ। ਚੱਲ ਪੁੱਤ ਨੂੰ
ਠੀਕ ਆ ਜੀ। ਲੈ ਵੀ ਗਗਨ ਇਹਦੇ ਵੀਰ ਚਾਨਣਾ ਅੱਗੇ ਇੱਕ ਆਪਣੇ ਕੋਲ ਆਹ ਝੋਟੀ ਖੜੀ ਆ ਤੇ ਮੱਝ ਖੜੀ ਆ, ਇਹਦੇ ਤੇ ਪਾਈਏ ਚਾਨਣਾ।
ਸੰਧੂ ਸਾਹਿਬ ਦੂਜਾ ਸੂਆ ਜੋ ਇਹਦਾ, ਪਹਿਲਾਂ ਦਾ ਰਿਕਾਰਡ ਇਹਦਾ ਤੇਰਾਂ ਚੌਦਾਂ ਕਿਲੋ ਦਾ ਰਿਹਾ ਵਾ।
ਹਾਂ ਹਾਂ,
ਸੰਧੂ ਸਾਹਿਬ ਯਾਰ ਕੀ ਦੁੱਧ ਦੇ ਪੰਦਰਾਂ, ਦੁੱਧ ਦੇ ਸੋਲਾਂ।
ਚੱਡਾ ਹੀ ਫੁੱਟ ਫੁੱਟ ਬਾਹਰ ਕੇ।
ਮੈਂ ਨਾ ਸੰਧੂ ਸਾਹਿਬ ਬੜੀ ਜ਼ਿਆਦੀ ਕੱਟੀ ਪਿਆਰੀ ਆ।
ਹਾਂ
ਚਲੋ ਨੀਲੀ ਦੇ ਆਉਂਦੀ ਆ, ਪਰ ਆਪਾਂ ਪਿਓਰ ਨਹੀਂ ਕਹਿ ਸਕਦੇ, ਠੀਕ ਹੈ ਨਾ।
ਹਾਂ, ਲਓ ਵੀ ਦੋਸਤੋ, ਠੀਕ ਆ ਜੀ।
ਸੰਧੂ ਸਾਹਿਬ ਇਹ ਸ਼ਾਮ ਨੂੰ ਬੋਲੀ ਖਵਾਊਗੀ ਇਹ ਪੱਕੀ।
ਹਾਂ,
ਆ ਜਾ ਪੁੱਤ ਬਸ, ਇੱਕ ਤਾਂ ਕੁੜੀ ਹੋਈਆਂ ਨੂੰ ਡਰ ਹੀ ਬੜਾ ਆਉਂਦਾ।
ਆਹ ਵੇਖੋ ਜੀ, ਠੀਕ ਆ ਜੀ, ਝੋਟੀ ਮੰਨ ਲਏ ਕੋਈ ਮੱਝ ਮੰਨ ਲਏ, ਬਾਕੀ ਦੱਕ ਦੁੱਕ ਕਰੋ ਚੈੱਕ ਤੁਸੀਂ। ਚੱਡਾ ਲੇਵਾ ਬਹੁਤ ਜ਼ਿਆਦਾ ਕਮਾਲ ਸ਼ਾਨਦਾਰ, ਠੀਕ ਆ ਜੀ। ਤੇ ਵੈਸੇ ਤੇਰਾਂ ਕੁ ਕਿਲੋ ਦੀ ਵੀਰ ਦੱਸਣ ਡਿਆ ਵੀ ਤੇਰਾਂ ਕਿਲੋ ਪਿਛਲੇ ਸੂਬੇ ਦੇ ਵਿੱਚ ਦੁੱਧ ਚਵਾਇਆ ਇਹਨੇ
ਆ ਜਾ ਪੁੱਤ ਆ ਜਾ, ਲਾਉਂਦੀ ਹੈ ਨਾ ਲੈਂਟਰ ਸੰਧੂ ਸਾਹਿਬ ਹੈਂ।
ਲੈਂਟਰ ਕੇ।
ਬਸ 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 ਆ ਜਾ, ਡਰਨਾ ਕੱਖ ਨਹੀਂ ਆਂਦੇ ਤੈਨੂੰ ਸੰਧੂ ਸਾਹਿਬ। ਬਾਕੀ ਤੱਪਣ ਤੁੱਪਣ ਬਹੁਤ ਜ਼ਿਆਦੀ ਚੰਗੀ ਆ।
ਹਾਂ
ਇੱਕ ਨਾ ਇਹਦੇ ਇੱਕ ਥਾਂ ਤੇ ਮਾੜੀ ਜੀ ਭਲ ਜੀ ਪਈ ਜੋ ਆਵੇ ਨਾ ਉਰਲੇ ਬੰਨੇ ਮਾੜੀ ਜੀ ਭਲ ਜੀ ਇੱਕ ਥਾਂ ਤੇ, ਹਾਂ ਉਹਦਾ ਕਰਕੇ ਜੋ।
ਹਾਂ, ਇਹ ਉਹ ਗੱਲਬਾਤ ਬਣ ਗਈ ਹੈ ਵੀ ਉਹਦਾ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਢੋਟੀਆਂ, ਤੇ ਅੱਜ ਖਲੋਤੀਆਂ ਨੇ ਇੱਥੇ ਦੋ ਝੋਟੀਆਂ ਹੈ।
ਬਸ ਬਸ ਬਸ
ਲੈ ਵੀ ਗਗਨ ਦੇ ਕੋਲ ਖਲੋਤੀਆਂ ਵੀ ਝੋਟੀਆਂ ਦੋ, ਤੇ ਇੱਕ ਸੂਈ ਹੈ ਦੋਸਤੋ, ਇੱਕ ਬੜੀ ਤਿਆਰੀ ਦੇ ਵਿੱਚ ਸ਼ਾਨਦਾਰ ਹਵਾਨੇ ਚੱਡੇ ਦੇ ਬੜੀ ਸਾਫ ਸਫਾਈ।
ਬਸ ਜੀ ਬਸ। ਬਾਕੀ ਸੰਧੂ ਸਾਹਿਬ ਚੰਗੇ ਵੀਰ ਮੇਰਾ ਕੋਈ ਸਾਂਭਣ ਵਾਲੇ ਤੇ ਚੱਲੇਗੀ ਪੰਦਰਾਂ ਸੋਲਾਂ ਕਿਲੋ ਦੁੱਧ ਭਰ ਦੂਗੀ।
ਹਾਂ,
ਆ ਚੁਆ ਚੂ ਬਹੁਤ ਚੰਗਾ ਵੈੜ ਨੂੰ ਲੱਗਾ ਝੋਟੀ ਨੂੰ।
ਆਹ ਲਓ ਜੀ।
ਬਾਕੀ ਤਿੱਪਣ ਤੋਂ ਪਹੂ ਦਾ ਪਤਾ ਲੱਗ ਜਾਂਦਾ
ਹੂੰ, ਸੋ ਥੱਬਿਆਂ ਦਾ ਲੇਵਾ, ਕਿਸ਼ਤੀ ਲੇਵਾ, ਠੀਕ ਆ ਜੀ। ਅਗਾਂਹ ਤੋਂ ਸਟਾਰਟ ਹੋ ਕੇ ਤੇ ਬਿਲਕੁਲ ਸੂਨ ਨਾਲ ਆਪਾਂ ਕਹਿੰਦੇ ਆ ਵੀ ਬੈਕ ਸਾਈਡ ਵੇਖੋ ਜੀ, ਠੀਕ ਆ ਜੀ। ਇਹਨੂੰ ਆਂਦੇ ਵੀ ਟੱਚ ਕਰਨ ਡਈ ਆ ਤੇ ਬਟਨ ਵਾਲਾ ਲੇਵਾ।
ਹੈਗਾ ਵੀ ਬਟਨ ਵਾਲਾ ਜੋ ਬਟਨ ਨੱਪਿਆ ਹੀ ਆਊਗਾ।
ਹਾਂ, ਸੋ ਚੰਗੀ ਆ, ਚੰਗੀ ਮੱਝ ਗਗਨ, ਇਹ ਕਿੰਨੇ ਦੀ ਦੇ ਦਾਂਗੇ ਹੁਣ?
ਸੰਧੂ ਸਾਹਿਬ ਦੇ ਦਈਏ ਲੱਖ ਦੀ।
ਨਹੀਂ, ਲੱਖ ਦੀ ਐ ਥੋੜਾ ਕਿ ਲੱਖ ਦੀ ਕਿਤੇ
ਹੈ
ਲੱਖ ਲੁੱਖ ਦੀ ਕੋਈ ਨਹੀਂ, ਇੱਕ ਐ ਪੂਰੀ ਪੱਧਰ ਦੀ ਗੱਲ ਕਰੀਏ।
ਸੰਧੂ ਸਾਹਿਬ ਪਚਾਨਵੇਂ ਹਜ਼ਾਰ ਚ ਛੋਟ ਛੱਪਾ ਕਰ ਦਾਂਗੇ, ਚੁਰਾਨਵੇਂ ਦੀ ਬਿਲਕੁਲ ਜੈਸ ਨੂੰ ਦੇ ਦਾਂਗੇ। ਬਹੁਤ ਚੰਗੀ ਆ ਝੋਟੀ।
ਆਉਣ ਦੇ ਮਾਨਾ ਯਾਰ ਥੱਲੇ ਕਿੱਡੀ ਕੁ ਗੱਲ ਆ, ਦੇ ਦੇ ਫਿਰ ਕਿਹੜੀ ਗੱਲ ਆ।
ਮੈਂ ਨਾ ਸੰਧੂ ਸਾਹਿਬ ਹੋਰ ਹਜ਼ਾਰ ਛੱਡ ਦਾਂਗੇ, ਤਰਿਆਨਵੇਂ ਦੀ ਦੇ ਦਾਂਗੇ। ਹੋਰ ਦਸ ਵੀਰ ਮੇਰਾ, ਮੈਂ ਉਹਦੇ ਵੀਰ ਨੂੰ ਨਾ ਥੋੜਾ ਕਰਨੀ ਆ ਹੈ, ਤਰਿਆਨਵੇਂ ਦੀ ਦੇ ਦਾਂਗੇ ਬਿਲਕੁਲ।
ਲੈ ਹੈ ਤਰਾਨਵੇਂ ਦੀ। ਲਓ ਜੀ, ਤਰਾਨਵੇਂ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਮੱਝ ਮਿਲੂਗੀ ਦੋਸਤੋ।
ਆ
ਬਾਕੀ ਚੱਡੇ ਚੁੱਡੇ ਦੀ ਬੜੀ ਸਾਫ ਸੁਥਰੀ ਆ, ਪੱਧਰ ਲੇਵਾ ਤੇ ਫੁੱਟ ਫੁੱਟ ਹੀ ਆਪਾਂ ਗੱਲ ਕੀਤੀ ਵੀ ਫੁੱਟ ਫੁੱਟ ਹੀ ਪਿੱਛੇ ਵਿਖਾ, ਤਿਆਰੀ ਦੇ ਵਿੱਚ ਖੜੀ ਆ।
ਬਸ ਜੀ ਬਸ, ਬਿਲਕੁਲ ਸੰਧੂ ਸਾਹਿਬ ਸ਼ਾਮ ਸ਼ਾਮ ਤੱਕ ਬੱਚਾ ਦੇ ਦਊਗੀ ਕਰਮ ਵਾਲੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਆ ਇੱਧਰ ਵੀ ਇੱਕ ਕੈਮਰਾ ਮਰਾ ਦਿਓ ਕੱਟੀ ਤੇ ਵੀ, ਕੱਟੀ ਵੇਚਾਂਗੇ ਤਿਆਰ ਕਰਕੇ ਹੀ।
ਲਓ ਵੀ ਦੋਸਤੋ, ਠੀਕ ਆ ਜੀ, ਇੱਧਰ ਇੱਕ ਹੋਰ ਤੋਹਫਾ ਵਿਖਾਉਣੇ ਆ। ਇਹ ਅੱਜ ਇੱਕ ਤੁਹਾਨੂੰ ਆਪਾਂ ਨਿਗਾਹ ਦੇ ਵਿੱਚ ਤੁਹਾਡੇ ਕਢਾ ਦਿੰਦੇ ਆ। ਇਹ ਪਾਵਾਂਗੇ ਝੋਟੀ ਬੜੀ ਬਾ ਕਮਾਲ ਆ, ਕੱਦ ਬੁੱਤ ਵੇਖੋ।
ਸੰਧੂ ਸਾਹਿਬ ਅਠਾਰਾਂ ਉੱਨੀ ਕਿਲੋ ਦੀ ਦੁੱਧ ਦੀ ਗਾਰੰਟੀ ਦੇ ਕੇ ਭੇਜਾਂਗੇ ਕੱਟੀ ਦੀ।
ਹਾਂ ਚੰਗੀ, ਇਹ ਇਹ ਦੂਜਣ ਸੁਣਦੀ ਗਾ, ਲੈਂਦੀ ਦਿਨ ਖੁੱਲੇ ਡੁੱਲੇ ਅਜੇ,
ਸੋਲਾਂ ਕਿਲੋ ਪਹਿਲਾਂ ਮੈਂ ਦਿੱਤਾ ਆਪਣੇ ਕੋਲੋਂ ਗਈ ਪਿਛਲੇ ਸੂਏ, ਦੂਜਾ ਸੂਆ ਸੂਣਾ ਜੀ ਇਹਨੇ। ਦਿਨ ਸੰਧੂ ਸਾਹਿਬ ਲੈ ਗਏ ਬਾਰਾਂ ਚੌਦਾਂ ਲੈ ਜਾਣੇ ਆਰਾਮ ਨਾਲ।
ਕੰਧ ਜਿੱਡਾ ਕੱਦ ਆ ਕਰਮਾਂ ਵਾਲੀ ਦਾ।
ਆ ਬਹੁਤ ਜ਼ਿਆਦੀ ਵੇਖ ਲਓ, ਕੰਧੋਂ ਹੀ ਪਾਰ ਜਾਂਦੀ ਆ।
ਹਾਂ ਲਓ ਵੀ ਫੁੱਲ ਵੱਡੇ ਕੱਦ ਬੁੱਤ ਵਿੱਚ ਦੋਸਤੋ ਇਹ ਝੋਟੀ ਆ। ਸੋ ਜਿਵੇਂ ਜਿਵੇਂ ਤਿਆਰੀ ਤੇ ਇਹ ਆ ਗਈ ਕਰਮਾਂ ਵਾਲੀ, ਠੀਕ ਆ ਜੀ, ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਨੀ ਹੁੰਦੀ ਆ ਤੇ ਪੇਸ਼ ਕਰਾਂਗੇ।
ਆ
ਬੜੀ ਬਾਕਮਾਲ ਝੋਟੀ ਆ, ਚੰਗਾ ਚਗਾਠਾ, ਬੜਾ ਸੋਹਣਾ ਪਿੱਠ ਪੂੜਾ ਤੇ ਚੰਗੇ ਕੱਦ ਬੁੱਤ ਵਿੱਚ ਸੋਹਣੇ ਹਵਾਨੇ ਚੱਡੇ ਦੀ ਮਾਲਕਣ।
ਮੈਂ ਚੱਲ ਦਸ ਦਿਨ ਸਾਂਭ ਲਾਂਗੇ, ਸ਼ੌਂਕ ਦਾ ਮੁੱਲ ਕੀ ਹੁੰਦਾ।
ਨਹੀਂ ਜੀ ਕੋਈ ਵੀ ਨਹੀਂ, ਚਾਰ ਪੰਜ ਦਿਨ ਸਾਂਭ ਕੇ ਪੂਰੀ ਆਪਾਂ ਪੇਸ਼ ਕਰੀ ਉਦੋਂ ਕਰੀਏ ਨਾ ਵੀ ਜਦੋਂ ਬਣ ਥਣ ਜਾਵੇ ਥੱਲੇ।
ਆ ਕਰਾਂਗੇ ਕਰਾਂਗੇ ਸੰਧੂ ਸਾਹਿਬ, ਐ ਜਦੋਂ ਪੂਰੀ ਤੜਲਾਂ ਤੇ ਹੋਈ ਉਦੋਂ ਕਰਾਂਗੇ ਪੇਸ਼।
ਹਾਂ ਕੱਢੂਗੀ ਕੜਾਲੀ ਹੈ ਮੌਕੇ ਤੇ ਆਣ ਕੇ।
ਆ ਕੱਢੂਗੀ ਕੱਢੂਗੀ।
ਲਓ ਵੀ ਇਹ ਦੋਸਤੋ ਅੱਜ ਨਾਗਨੇ ਵੀਰ ਗਗਨ ਹੋਣਾ ਦੇ ਫਾਰਮ ਤੇ, ਜਿਨ੍ਹਾਂ ਦੇ ਵਿੱਚੋਂ ਆਪਾਂ ਵਹਿੜਾ ਤੁਹਾਨੂੰ ਦਿਖਾ ਦਿੱਤੀਆਂ ਨੇ ਟੋਟਲ ਪੰਜ ਤੇ ਠੀਕ ਹੈ ਜੀ, ਤੇ ਦੋ ਸੂਈਆਂ ਨੇ, ਤਿੰਨ ਗੱਭਣ ਤਿਆਰੀ ਦੇ ਵਿੱਚ।
ਹੱਟ ਕੁੜੀ ਹੈਗੀ ਆ, ਗੋਹੇ ਤੇ ਬਹਿ ਚੱਲੀ ਆ।
ਇੱਕ ਗਗਨ ਵੀਰੇ ਨੰਬਰ ਬੋਲਦੇ ਆਪਣੇ।
ਅਠਾਸੀ ਚਾਰ ਪੰਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਹਾਂ ਠੀਕ ਹੈ ਜੀ,
ਆਏ ਗਏ ਦਾ ਸੰਧੂ ਸਾਹਿਬ ਮਾਣ ਕਰਾਂਗੇ ਜਰੂਰ ਜੀ।
ਆ ਬਿਲਕੁਲ ਜੀ ਬਿਲਕੁਲ, ਜੋ ਆਪਣਾ ਫਰਜ਼ ਬਣਦਾ।
ਬਸ ਜੀ ਬਸ, ਕੋਈ ਵੀਰ ਭਰਾ ਫੋਨ ਲਾਵੇ, ਬਾਕੀ ਬਣਦਾ ਸੰਧੂ ਸਾਹਿਬ ਫਰਜ਼ ਬਣਦਾ ਆਪਣਾ।
ਠੀਕ ਹੈ ਜੀ, ਸੋ ਜਿੰਨਾ ਕੁ ਹੋ ਸਕਦਾ, ਜਿੰਨਾ ਵੀ ਹੋ ਸਕਦਾ ਕਿਸੇ ਭੈਣ ਭਰਾਵੇ ਦਾ ਦੂਰ ਨੇੜੇ ਦਾ ਕਿਰਾਏ ਭਾੜੇ ਦਾ ਫਰਕ ਪੈ ਜੇ, ਹੋਰ ਕੀ ਚਾਹੀਦਾ।
ਬਸ ਜੀ ਬਸ। ਮੈਂ ਨਾ ਸੰਧੂ ਸਾਹਿਬ ਇਧਰ ਨਜ਼ਾਰੇ ਆ, ਇਹੋ ਜਿਹੇ ਤੋਹਫੇ ਲਿਆਉਣੇ ਕੜ ਕੜ ਜੇ,
ਆ ਆ ਆ ਵੇਖੋ ਜੀ, ਇਹ ਪਸ਼ੂ ਵੀ ਇਸੇ ਤਰ੍ਹਾਂ ਆਉਂਦੇ ਜਾਂਦੇ ਰਹਿੰਦੇ ਦੋਸਤੋ, ਤੇ ਨਜ਼ਾਰੇ ਵੀ ਆਈ ਜਾਂਦੇ ਤੇ ਜਾਈ ਜਾਂਦੇ ਆ। ਆਹ ਵੇਖੋ ਤੇ ਟਿੱਪਣ ਟੁੱਪਣ ਐ ਵੇਖੋ ਤੁਸੀਂ, ਠੀਕ ਹੈ ਜੀ।
ਮੈਂ ਨਾ ਨਜ਼ਾਰੇਦਾਰ ਆ ਤੇ
ਸੋ ਟਿੱਪਣ ਮੋਗਾ ਹੀ ਆ, ਚਾਹੇ ਕੋਈ ਕਰਮ ਵਾਲੀ ਨੂੰ ਵੀਰ ਅੱਗੇ ਵੰਗਾ ਪਾ ਲਵੇ ਚਾਹੇ ਨਾ ਪਾ ਲਵੇ, ਠੀਕ ਆ ਜੀ। ਇਹ ਪਹਿਲਾਂ ਪਸ਼ੂ ਦੇ ਕਰਤੂਤਾਂ ਦਾ ਪਤਾ ਲੱਗ ਜਾਂਦਾ, ਵੇਖੋ ਤੁਸੀਂ।
ਵੇਖਿਆ ਸੀਲੀਆਂ।
ਹਾਂ ਜੰਮਦਿਆਂ ਪਤਾ ਲੱਗ ਜਾਂਦਾ ਜਵਾਕ ਦਾ ਵੀ ਭਲਵਾਨ ਬਣਨਾ ਕਿ ਸ਼ੈਤਾਨ ਬਣਨਾ। ਹਾਏ ਠੀਕ ਆ।
ਸਹੀ ਗੱਲ ਆ, ਸਹੀ ਗੱਲ ਆ।
ਲੈ ਵੀ ਗਗਨ ਚੰਗਾ ਭਰਾ, ਸਤਿ ਸ੍ਰੀ ਅਕਾਲ ਜੀ।
ਹਾਂ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਦੋਸਤੋ ਇਹ ਗੱਲਾਂ ਬਾਤਾਂ ਸੀ, ਇਹ ਨਗ ਸੀ ਅੱਜ। I hope ਸਾਰੇ ਭਰਾਵਾਂ ਨੂੰ ਐਨੀਮਲ ਪਸੰਦ ਆਏ ਹੋਣਗੇ, ਰੇਟ ਪੜਤਾ ਚੰਗਾ ਲੱਗਾ ਤੇ ਵੱਧ ਤੋਂ ਵੱਧ ਵੀਡੀਓ ਜਰੂਰ ਸ਼ੇਅਰ ਕਰਿਓ।
ਬਸ ਜੀ ਬਸ, ਬਸ ਜੀ ਬਸ।
ਠੀਕ ਆ ਜੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।